ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ 81 ਵਾ ਦਿਨ ਕੈਂਪ ਦਾ ਤੇ ਦੇਖ ਸਕਦੇ ਪਿੱਛੇ ਕੋਚ ਸਾਹਿਬ ਆ ਗਏ ਆ ਤੇ ਫੁੱਲ ਤਿਆਰੀ ਆ ਮਿਹਨਤ ਦੀ, ਸਹੀ ਆ ਜੀ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਫਿਰ ਅੱਜ ਦੀ ਮਿਹਨਤ ਸਾਡੀ, ਸਹੀ ਆ। ਚਲੋ ਜੀ, ਕਰੋ ਸਾਨੂੰ ਇੰਜੋਏ ਅਗਲੀਆਂ ਐਕਸਰਸਾਈਜ਼ਾਂ 'ਚ। ਆਸ਼ੀਰਵਾਦ ਲੈਣ ਲੱਗੇ ਆ ਕੋਚ ਸਾਹਿਬ ਤੋਂ ਸਹਿਜ ਹੋਣੀ। ਭਾਜੀ ਕਹਿੰਦਾ ਭਾਜੀ ਆਇਆ ਨੇ, ਮੈਂ ਦਿਹਾੜੀ ਕੱਟਣੀ ਭਾਜੀ ਦੀ ਅੱਜ। ਕਿਉਂਕਿ ਬਿੱਲੇ ਕਿਹਾ ਕਿ ਨਹੀਂ ਇਹਨੇ? ਲਓ ਜੀ, ਕੋਚ ਸਾਹਿਬ ਤੋਂ। ਤੁਹਾਨੂੰ ਭਾਈ ਫਿਰ ਸਹਿਜ ਦਾ ਡਰ ਹੀ ਆਉਣਾ ਹੀ ਪੈਣਾ। ਕਿਹਾ ਹੈਗਾ ਇਹ ਹੁਣੇ ਸਾਰਿਆਂ ਨੂੰ ਕਹਿੰਦਾ, ਕਹਿੰਦਾ ਆਹ ਕੀ ਕੰਮ ਆ? ਕਿਉਂ ਨਹੀਂ ਕਿਹਾ ਹੈਗਾ? ਕਹੀ ਤੇ ਤੂੰ ਜਾਨਾ ਉਦੋਂ ਦਾ। ਭਾਜੀ ਕਿੱਦਾਂ ਜੀ? ਕਹੀ ਤੇ ਜਾਨਾ ਉਦੋਂ ਦਾ।
ਡਰਨਾ ਵੀ ਚਾਹੀਦਾ ਬੰਦੇ ਨੂੰ, ਹਨਾ? ਢਾਹ ਸਕਦੇ ਸਾਨੂੰ।
ਉਹ ਵੀ ਪੈ ਗਈਆਂ ਜੱਫੀਆਂ, ਵੇਖ ਲਾ ਕੋਚ ਸਾਹਿਬ ਨਾਲ। ਹੈਂ ਭਾਈ, ਸ਼ਿਕਾਇਤ ਵੀ ਆਈ ਇੱਕ ਹਜੇ, ਉਹ ਵੀ ਦੱਸਣੀ ਆ, ਸੋਟੀਆਂ ਪੈਣੀਆਂ ਹਜੇ। ਫੜਨੇ ਆ ਜਿਹੜੇ ਕੁੰਡ ਪੁਰਾਣੇ ਫਿਰਦੇ ਆ ਵਾ। ਲਓ ਵੀ ਮਿੱਤਰੋ, ਪੈ ਗਈ ਆ ਮੁੰਡੇ ਦੀ ਰੇਡ, ਤੁਸੀਂ ਵੇਖ ਸਕਦੇ ਆ ਗੱਭਰੂ ਦੀ। ਤੇ ਬੁਗਲਾ ਲੱਗੂਗਾ ਤੇ ਕਿਹੜਾ ਲੱਗੂਗਾ ਜੱਟੋ? ਐਂਡ ਕਲੈਂਡ ਕਰਾ ਦੋ। ਇਹ ਚੱਲ ਲੱਗ, ਕੀ ਕਰਦਾ ਵਾ ਖੜਾ ਇੰਨਾ ਟਾਈਮ? ਚੱਲ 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 ਝੋਟਿਆ, ਚੱਲ ਚੱਲ। ਕਹਿੰਦੇ ਮੁੰਡੇ ਦੀ ਪੈ ਗਈ ਆ ਰੇਡ ਗੱਭਰੂ ਦੀ। ਇਹ ਹਜੇ ਤਾਈਂ ਟਾਈਮ ਲੰਘ ਗਿਆ, 10 ਸਕਿੰਟ ਰਹਿ ਗਏ ਆ। 10, 9, 8, 7, 6, 5, 4, 3, 2, 1। ਆ ਵੀ ਇੱਧਰ ਵੀ 30 ਹੋ ਗਏ। ਚੱਲ ਜੋਤਿਆ। ਲੈ ਵੀ ਜੋਤਾ ਕਹਿੰਦੇ ਆ ਗਿਆ ਕਬੱਡੀ ਦੇ, ਕਿਹੜਾ ਲੱਗਦਾ? ਕਰਾ ਜ਼ੋਰ, ਕਰਾ ਇਹਦਾ। ਗਜਨੀ ਜਾਵੇ ਨਾ ਸੁੱਕਾ। ਗਜਨੀ ਜਾਵੇ ਨਾ, ਜਾਵੇ ਨਾ, ਜਾਵੇ ਨਾ, ਗਜਨੀ ਜਾਵੇ ਨਾ। Very good. ਚੱਲ ਚੱਲ ਚੱਲ, ਆ ਜਾ, ਆ ਜਾ, ਭੱਜ। ਚਲੋ ਚਲੋ ਚਲੋ, ਵੈਰੀ ਗੁੱਡ ਪੁੱਤ, ਵੈਰੀ ਗੁੱਡ। ਬੁਗਲੇ ਲੱਗ ਗਿਆ, ਡਬਲ ਹੋ ਗਿਆ। ਅੰਬ ਫੜਦੇ ਹੀ ਖੜੇ, ਬੰਦਾ ਵਿਚਾਲੇ ਟੱਚ ਲਾ ਗਿਆ। ਚੱਲ ਓਏ ਸਹਿਜ, ਪਾ ਕਬੱਡੀ, ਇਹਨੂੰ ਪਾਉਣ ਦੇ, ਚੱਲ ਓਏ। ਚੱਲ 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 ਚੱਲ। ਕੰਮ ਜੋ ਥਾਪੀਆਂ ਵਾਲੇ ਕਰਦੇ ਆ। ਓਏ ਬੁਗਲੇ, ਹੋ ਇਹਦੇ ਦੁਆਲੇ। ਚੱਲ ਚੱਲ ਚੱਲ। ਜੇ ਨਾ ਟੱਚ ਲਿਆ ਤੇ ਵੇਖੀਂ ਤੇਰੇ ਪੈਂਦੀਆਂ। ਕੱਢ ਪ੍ਰੈਸ ਸਿਰ ਨੱਪ ਕੇ, ਲੱਤ ਘੁਮਾ ਲੱਤ, ਜ਼ੋਰ ਲਾ, ਪੰਪ ਮਾਰ ਜ਼ੋਰ ਨਾਲ। ਖਿੱਚੀ ਲਿਆ, ਖਿੱਚ ਲਿਆ, ਖਿੱਚ ਲਿਆ, ਖਿੱਚ ਲਿਆ, ਖਿੱਚ ਲਿਆ। ਉਹ ਹੰਭ ਗਿਆ ਮਗਰ, ਜ਼ੋਰ ਲਾ, ਪੰਪ ਮਾਰ ਪੰਪ। ਲੈ ਜਾ, ਲੈ ਜਾ ਧੂਹ ਕੇ। ਚੱਲ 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 ਚੱਲ, ਛੱਡ ਦੇ।
ਲਓ ਜੀ, ਲਓ ਜੀ, ਚੱਲ ਓਏ, ਭੱਜ ਗਿਆ, ਭੱਜ ਕੇ। ਕਿਹਦੀ ਕਬੱਡੀ ਆ? ਤੇਰੀ ਆ, ਚੱਲ। ਸ਼ਾਬਾਸ਼, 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 ਵੈਰੀ ਗੁੱਡ ਮੁੰਡਿਓ। ਖਿੱਚ ਕੇ ਰੱਖੋ ਕੰਮ, ਨੱਪ ਕੇ ਰੱਖੋ ਗਿੱਲੀ। ਬਾਹਰ ਹੋ ਗਿਆ। ਸਹਿਜ, ਤੇਰੀ ਕਬੱਡੀ ਪਾਉਣੀ, ਆ ਜਾ ਮਗਰੇ, ਆ ਜਾ। ਓ ਸਹਿਜ, ਚੱਲ, ਆ ਜਾ, ਆ ਜਾ, ਤੇਰਾ ਜ਼ੋਰ ਕਰਾਉਣਾ ਅੱਜ। ਇੱਕ ਬੰਦੇ ਤੋਂ ਬਾਅਦ ਤੂੰ ਕਬੱਡੀ ਪਾਉਣੀ ਆ, ਤੇਰਾ ਟਾਈਮ ਹੋ ਗਿਆ ਵਾ। ਨਾਲੇ ਤੇਰਾ ਸਾਹ ਚੈੱਕ ਕਰਦੇ ਆਂ ਅੱਜ ਕਿੰਨਾ ਕੁ ਵਾ, ਠੀਕ ਆ? ਤੈਨੂੰ ਮੈਂ ਅੰਬਾ ਬਣਾਉਣਾ ਅੱਜ। ਚੱਲ, ਚੱਲ, ਚੱਲ। ਬੁਗਲੇ ਲੱਗ ਇਹਨੂੰ। ਚੱਲ ਸਹਿਜ। ਇੱਕ ਬੰਦੇ ਕਬੱਡੀ ਪਾ ਕੇ ਇਹਦੀ ਕਬੱਡੀ ਪਾਉਣੀ ਅੱਜ। ਚੱਲ, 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 ਚੱਲ। ਲੱਤਾਂ ਬਚਾਉਣੀਆਂ, ਲੱਤਾਂ ਬਚਾਉਣੀਆਂ ਵਾ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਗਜਨੀ, ਲੱਗਣਾ ਤੂੰ, ਡਰਨਾ ਨੀਗਾ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬੁਗਲੇ ਰੋਕ ਜਾ, ਗਜਨੀ ਨੂੰ ਵੀ ਲੱਗਣ ਦੇਈਂ। ਗਜਨੀ ਜਦੋਂ ਨਾ ਬਣਿਆ ਦਾਅ ਤੇ ਲੱਗਣਾ ਵਾ ਇਹਨੂੰ। ਸ਼ਾਬਾਸ਼, ਸ਼ਾਬਾਸ਼। ਕਰਨ, ਤੂੰ ਵੀ ਲੱਗਣਾ ਵਾ। ਭੱਜ, ਭੱਜ, ਭੱਜ। ਏਦਾਂ ਹੀ, ਏਦਾਂ ਹੀ। ਢੇਰੀਆਂ ਕਿੱਥੇ, ਢੇਰੀਆਂ? ਬਹੁਤ ਖਰਾ, ਬਹੁਤ ਖਰਾ, ਬਹੁਤ ਖਰਾ। ਬੁਗਲੇ, ਏਦਾਂ ਨਾ ਖਿੱਚਿਆ ਕਰ, ਲੱਕ ਫੜਿਆ ਕਰ। ਚੱਲ ਜੋਤੇ, ਚੱਲ, ਚੱਲ, ਏਦਾਂ ਹੀ ਪਾ ਦੇ, ਕੋਈ ਨਾ। ਚੱਲ, ਚੱਲ, ਗਜਨੀ, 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 ਵੈਰੀ ਗੁੱਡ। ਚੱਲ, ਆ ਗਈ ਕਬੱਡੀ, ਆ ਜਾ ਸਹਿਜ, ਆ ਜਾ, ਇਹ ਕਬੱਡੀ ਆ ਗਈ, ਆ ਜਾ, ਆ ਜਾ। ਇਹਨੂੰ ਬੰਦਾ ਵੇਖੀਂ ਬਣਾਉਂਦੇ ਅੱਜ। ਚੱਲ, ਚੱਲ, ਚੱਲ। ਭਾਜੀ, ਇੱਕ ਕਬੱਡੀ ਤੋਂ ਬਾਅਦ ਇਹਦੀ ਕਬੱਡੀ ਪਵਾਈ ਜਾਣੀ ਅੱਜ, ਇਹਦੀ ਇਹੀ ਸਜ਼ਾ ਅੱਜ। ਚੱਲ, ਚੱਲ, ਲੱਤਾਂ ਬਚਾ, ਲੱਤਾਂ ਬਚਾ। ਚੱਲ, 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 ਚੱਲ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼। ਆ ਤਾਂ ਗਿਆ ਸੀ ਲੱਤ ਨੂੰ, ਕੀ ਕਰਦਾ ਵਾ, ਉਦਾਂ ਹੀ ਖੜਾ ਵਾ। ਹੋਰ ਨੀਵਾਂ ਹੋ, ਹੋਰ ਨੀਵਾਂ ਹੋ। ਵਿਚਾਲੇ ਮਾਰ ਦੇ, ਵਿਚਾਲੇ, ਵਿਚਾਲੇ, ਉਦਾਂ ਹੀ ਖੜਾ ਬੰਦਾ। ਟਾਈਮ ਹੋਈ ਜਾਂਦਾ ਵਾ, ਟਾਈਮ ਹੋ ਗਿਆ ਵਾ। ਹੱਥ ਲਾ ਬੰਦੇ ਨੂੰ ਕਿਸੇ ਨੂੰ, ਭੱਜ ਕੇ ਲਾ ਦੇ ਹੱਥ। ਹਾਂ, ਕੱਢ ਪ੍ਰੈਸ ਏਦਾਂ। ਸਿਰ ਨੱਪ ਬੁਗਲੇ ਦਾ, ਸਿਰ ਨੱਪ। ਭੱਜ ਗਿਆ, ਭੱਜ ਗਿਆ। ਸ਼ਾਬਾਸ਼, ਵੈਰੀ ਗੁੱਡ। ਚਲੋ ਅਗਲਾ, ਚਲੋ ਅਗਲਾ, ਸ਼ਾਬਾਸ਼, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਆਹ ਮੁੰਡਾ ਆਉਂਦਾ ਈ ਜਮਸ਼ੇਰ ਤੋਂ। ਚੱਲ ਜਮਸ਼ੇਰੀਆ, ਖਿੱਚ ਦੇ ਕੰਮ ਨੂੰ ਅੱਜ, ਨੱਪ ਦੇ ਕਿੱਲੀ। ਚੱਲ, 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 ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਕਰਨ, ਫੜ ਇਹਨੂੰ। ਲੱਤਾਂ 'ਚ ਵੜ, ਲੱਤਾਂ 'ਚ ਭੱਜ ਕੇ। ਨਾ, ਭੱਜ ਵੇਖ ਲਾ, ਹੁੰਦਾ ਨੀਗਾ। ਚੱਲ ਸਹਿਜ, ਆ ਜਾ। ਆ ਜਾ, ਆ ਜਾ, ਆ ਜਾ। ਇਹਦੀਆਂ ਪੈਣੀਆਂ ਅੱਜ, ਇਹਦੀਆਂ ਹੀ ਪੈਣੀਆਂ ਵਾ। ਚੱਲ, ਚੱਲ। ਫੜੋ ਇਹਨੂੰ, ਘੜੀਸੋ ਅੱਜ ਚੰਗੀ ਤਰ੍ਹਾਂ। ਇਹਨੂੰ ਫੇਰ ਹੀ ਕਬੱਡੀ ਪਾਉਣੀ ਆਉਣੀ ਆ। ਇੱਕ ਕਬੱਡੀ ਪਾ ਕੇ ਖੜ ਜਾਂਦਾ ਉੱਥੇ।
ਲੱਤਾਂ ਬਚਾ, ਤੈਨੂੰ ਕਿੱਦਾਂ ਦੱਸਿਆ ਸੀ, ਲੱਤਾਂ ਪਿੱਛੇ, ਬਾਹਾਂ ਅੱਗੇ। ਟੱਚ ਵੀ ਮਾਰਨਾ। ਭੱਜ ਕੇ, ਭੱਜ ਕੇ ਵੀ ਟੱਚ ਮਾਰ, ਭੱਜ ਕੇ। ਫੇਰ ਉੱਥੇ ਖੜ ਜਾਂਦਾ ਮਾਮਾ, ਤੈਨੂੰ ਕਿਸੇ ਨੇ ਟੱਚ ਥੋੜ੍ਹੀ ਲੈਣਾ ਵਾ। ਨਾ ਭਾਜੀ ਲਿਆਈਂ ਸੋਟੀ ਯਾਰ ਮਾੜੀ ਜਿਹੀ ਇਹਦੇ ਲਈ। ਛਡਾ, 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 ਛਡਾ। ਘੁੰਮ ਕੇ, ਘੁੰਮ ਕੇ, ਘੁੰਮ ਕੇ ਏਦਾਂ। ਘੁੰਮ ਕੇ, ਘੁੰਮ ਕੇ, ਘੁੰਮ ਕੇ, ਘੁੰਮ ਕੇ। ਆ ਗਿਆ, ਆ ਗਿਆ, ਆ ਗਿਆ, ਘੁੰਮ ਕੇ ਏਦਾਂ। Very good.
ਓਏ ਵੀਡੀਓ ਦੇ।
ਆ ਜਾ, ਆ ਜਾ, ਅੱਗੇ ਲਾਈਨ ਚ ਆ ਜਾ, ਆ ਜਾ, ਆ ਜਾ। ਹੋ ਗਿਆ ਨੀ ਪੁੱਤ, ਅੱਗੇ ਆ ਜਾ ਬੰਦੇ ਵਾਂਗੂ, ਮੈਂ ਤੈਨੂੰ ਦੱਸੀ ਜਾਂਦਾ। ਆ ਜਾ ਅੱਗੇ। ਬਰਫ਼ ਮਿਲੀ ਨੀ? ਸੱਟ ਬਰਫ਼ ਜਲਦੀ, ਇਹਨਾਂ ਨੂੰ ਪਿਆਈਏ। ਚੱਲ, ਚੱਲ, ਚੱਲ ਪੁੱਤ, ਚੱਲ। ਅੱਗੇ ਆ ਜਾ ਲਾਈਨ 'ਚ, ਇੱਥੇ ਆ, ਇੱਥੇ ਆ ਜਾ। ਤੈਨੂੰ ਮੈਂ ਬੰਦਾ ਬਣਾਉਣਾ ਅੱਜ, ਰੁਕ ਜਾ। ਚੱਲ, ਚੱਲ ਬੁਗਲੇ, ਸ਼ਾਬਾਸ਼, ਸ਼ਾਬਾਸ਼। ਲੱਗੋ ਦੂਜੇ ਲੱਗੋ। ਵੈਰੀ ਗੁੱਡ ਬੁਗਲੇ, ਵੈਰੀ ਗੁੱਡ, ਵੈਰੀ ਗੁੱਡ। ਚੱਲ ਝੋਟਿਆ, ਖਿੱਚ ਦੇ ਕੰਮ ਨੂੰ, ਨੱਪ ਦੇ ਗਿੱਲੀ, ਡਰਨਾ ਨੀਗਾ। ਏਦਾਂ ਸਾਹ ਪੱਕਣਾ ਤੇਰਾ। ਇੱਕ ਹੀ ਜੱਫਾ, ਇੱਕ ਹੀ। ਮੁੜਨਾ, ਮੁੜਨਾ, ਮੈਂ ਤੈਨੂੰ ਦੱਸੀ ਜਾਂਦਾ ਈ ਹੂੰ। ਕਿਸੇ ਨੂੰ ਵੀ ਟੱਚ ਮਾਰ ਦਿਆ ਕਰ। ਵੇਖੀਂ, ਵੇਖੀਂ ਭਾਜੀ, ਵੇਖੀਂ, ਵੇਖੀਂ। ਚੱਲ, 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 ਚੱਲ। ਉਹ ਕਹੀ ਸਾਈਡ ਤੇ ਕਰ ਦੋ। ਚੱਲ, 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 ਚੱਲ। ਬਾਹਰ ਕੱਢ ਦੇ ਹੱਥ ਮਾਰ ਕੇ, ਕਿੰਨੇ ਬੰਦੇ ਵੇਖ ਲੈ। ਖੜਾ ਖੜ, ਏਦਾਂ ਜਾਂਦਾ, ਮੈਂ ਤੇਰੇ ਛਿੱਤਰ ਮਾਰਨੇ ਈ ਅੱਜ ਤੇਰੇ। ਬੁਗਲੇ ਦਾ, ਬੁਗਲੇ ਦਾ, ਬੁਗਲੇ ਦਾ।
ਬਾਹਰ ਹੀ ਹੋ ਗਿਆ ਭਾਜੀ।
ਚੱਲ ਆ ਜਾ।
ਚੱਲ ਹੋ ਜਾ ਅੱਗੇ।
ਚੱਲ, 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 ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਚੱਲ, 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 ਚੱਲ। ਸ਼ਾਬਾਸ਼, ਸ਼ਾਬਾਸ਼, ਜਮਸ਼ੇਰ ਵਾਲਾ ਲੱਗ ਗਿਆ, ਜਮਸ਼ੇਰ ਵਾਲੇ ਗੱਭਰੂ ਨੂੰ। ਚੱਲ, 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 ਵੈਰੀ ਗੁੱਡ। ਸ਼ਾਬਾਸ਼। ਆ ਜਾ, ਛੱਡ ਦੇ, ਛੱਡ ਦੇ, ਆ ਜਾ, ਆ ਜਾ, ਆ ਜਾ। ਟੱਚ, ਖੜਾ ਰਿਹਾ ਉੱਥੇ। ਭਾਜੀ ਆਉਂਦਾ ਨਹੀਂ, ਵੇਖ ਲਾ। ਭਾਜੀ ਜੇ ਇਹਨੇ ਟੱਚ ਨਾ ਲਿਆ ਹਨਾ, ਤੇ ਚਪਲ ਵੇਖੀਂ ਕਿੱਦਾਂ ਫਿਰਦੀ ਹੁਣ। ਉਹ ਤੁਸੀਂ ਵੀ ਇੱਥੇ ਲੈ ਆਓ ਘੇਰੀ, ਗਾਂਹ ਚੱਲ ਜਾਓ ਪਿੱਛੇ ਤੁਸੀਂ ਵੀ। ਪਿੱਛੇ ਵੜੀ ਜਾਂਦੇ ਆ, ਡਰ ਲੱਗਦਾ ਉਹਦੇ ਤੋਂ? ਚੱਲ, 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 ਚੱਲ। ਏਦਾਂ ਹੀ ਪਿੱਛੇ ਨੂੰ, ਏਦਾਂ ਹੀ, ਏਦਾਂ ਹੀ, ਏਦਾਂ ਹੀ। ਸ਼ਾਬਾਸ਼, ਵੈਰੀ ਗੁੱਡ।
ਤੈਨੂੰ ਜਾਫੀ ਲੱਗ ਜਾਵੇ, ਲੱਗ ਜਾਵੇ, ਤੂੰ ਪੁੱਤ ਖੜਾ ਈ ਰਹਿਣਾ। ਤੇਰੇ ਕੋਈ نا ਫੇਰਦੇ ਛਿੱਟੀ, ਰੁਕ ਜਾ ਇਹਦੇ। ਆ ਜਾ, ਆ ਜਾ, ਤੇਰੀ ਕਬੱਡੀ ਆ। ਕੱਲੇ ਦੀਆਂ ਪਵਾਉਣੀਆਂ ਅੱਜ ਇਹਦੀਆਂ। ਹੁਣ ਲੱਗ। ਨਾਲ ਉਹ, ਨਾਲ ਲੱਗ, ਨਾਲ ਲੱਗ ਉਹਦੇ।
ਭੱਜ ਲਾ ਤੂੰ, ਰੋਕਦਾ ਕਰ ਡੋਜ਼ ਮਾਰ ਕੇ ਓਏ। ਓਏ, ਡੋਜ਼ ਮਾਰੇ ਪਹਿਲੋਂ ਵੀ।
ਚੱਲ, ਚੱਲ, ਚੱਲ। ਅੱਜ ਸਾਰਾ ਵਲੌਗ ਈ ਤੇਰਾ ਵਾ, ਤੇਰੀਆਂ ਕਬੱਡੀਆਂ ਦਾ ਈ ਆ। ਗੇਲੇ ਭਾਜੀ ਹੁਣੀ ਜਿੱਦਾਂ ਮਰਜ਼ੀ ਕਹੀ ਜਾਣ, ਸਾਡੀ ਬਣਾਤਾ, ਅੱਜ ਉਹਨਾਂ ਦੀ ਨਹੀਂ ਬਣਾਉਣੀ ਵੀਡੀਓ। ਚੱਲ, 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 ਚੱਲ। ਬਣ ਜਾ ਝੋਟਾ, ਬਣ ਜਾ ਝੋਟਾ, ਬਣ ਜਾ, ਬਣ ਜਾ। ਛਡਾ, ਛਡਾ ਪੰਪ, ਘੁੰਮ ਘੁੰਮ ਕੇ, ਛੁੱਟ ਗਿਆ, ਛੁੱਟ ਗਿਆ। ਵੈਰੀ ਗੁੱਡ, ਸ਼ਾਬਾਸ਼, ਵੈਰੀ ਗੁੱਡ। ਚੱਲ, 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 ਚੱਲ। ਲਓ ਜੀ, ਇੱਧਰ ਨਿੱਕੇ ਨਿੱਕੇ ਗੱਭਰੂ ਲੱਗੇ ਆ। ਕੋਈ ਸਭ ਬੰਦੇ ਘੱਟ ਆਏ ਅੱਜ।
ਉਹ ਫਿਰ ਕੁਛ ਚਲ ਗਏ।
ਹਾਂਜੀ।
ਹੋ ਗਏ ਤੇ ਕੁਛ ਆਪਾਂ ਇਹਨਾਂ ਰੌਲੇ 'ਚ ਰਹਿ ਗਏ।
ਸਹੀ ਹੈ, ਸਹੀ ਹੈ। ਚਲੋ, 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 ਵੈਰੀ ਗੁੱਡ, ਸ਼ਾਬਾਸ਼। ਆ ਜਾ, ਆ ਜਾ, ਇਦਾਂ ਹੀ, ਇਦਾਂ ਹੀ, ਇਦਾਂ ਹੀ। ਚੱਲ, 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 ਚੱਲ। ਲਓ ਜੀ, ਅੱਜ ਇਹਦੇ ਦੁਆਲੇ ਹੋਏ ਹੋਏ ਆ, ਇਹਨੂੰ ਬੰਦਾ ਬਣਾਉਂਦੇ ਆ ਅੱਜ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬਣ ਜਾ, ਬਣ ਜਾ ਅੱਜ। ਅਮਰੂਦਾਂ ਦੀ ਰੇਹੜੀ ਵਾਂਗੂ ਧੱਕੀ ਆਉਂਦਾ ਈ ਅੱਜ। ਭੱਜ ਕੇ ਟੱਚ ਕੱਢ ਖਾਂ, ਕੀ ਗੱਲ ਆ? ਬੁਗਲੇ ਵੱਲ ਨੂੰ ਭੱਜ, ਮੁੰਡੇ ਵੱਲ ਨੂੰ। ਉਹ ਲੱਤ ਫੜ ਗਿਆ ਤੇਰੀ। ਕਿਉਂ ਮੰਨਦਾ ਕਿਸੇ ਨੂੰ? ਚੱਲ ਵੀ ਮੁੰਡਿਆ, ਚੱਲ ਵੀ ਮੁੰਡਿਆ, ਤੈਨੂੰ ਜਿੱਦਾਂ ਦੱਸਿਆ ਹੈਗਾ। ਪੈਰ ਪੱਟ ਕੇ, ਪੈਰ ਪੱਟ ਕੇ ਜਿੱਦਾਂ। ਲਾਲੇ ਨੇ ਨਹੀਂ ਲੱਗਣਾ, ਚੱਲ, ਚੱਲ। ਕਿਸੇ ਨੂੰ ਲਾ ਹੱਥ ਮਾਮਾ, ਕੀ ਕਰਦਾ ਵਾ? ਉਹ ਵੇਖ ਕੰਨੀ, ਉਹ ਵੇਖ ਕਿੱਦਾਂ ਉਹ ਨੱਪ, ਬੁਗਲੇ ਨੂੰ ਨੱਪ ਲੈ। ਬੁਗਲਾ ਪਿੱਛੇ ਜਾਣ ਡਿਆ ਵਾ। ਛਡਾ। Very good. ਆ ਅਮਰੂਦ ਭਾਜੀ, ਅਮਰੂਦ ਖਾਧੇ ਅੱਜ।
ਅੱਜ ਕਰੰਟ ਮਿਲਿਆ ਨਾਲ।
ਕਰੰਟ ਪੂਰਾ ਮਿਲਿਆ ਈ ਅੱਜ।
ਕੱਲ੍ਹ ਦੇ ਅਮਰੂਦ ਖਾਧੇ ਇਹਨਾਂ ਨੇ, ਹੈ ਨਾ ਸਹਿਜ?
ਕਹਿੰਦੇ ਬੁਗਲੇ ਨੇ ਫੜ ਲਿਆ ਗੁੱਟ। ਛੱਡਣਾ ਨਹੀਂ ਗੁੱਟ, ਛੱਡਣਾ ਨਹੀਂ ਗੁੱਟ, ਸ਼ਾਬਾਸ਼, ਸ਼ਾਬਾਸ਼। ਛੱਡਣਾ ਨਹੀਂ, ਛੱਡਣਾ ਨਹੀਂ। ਚਪਲ ਤਿਆਰ ਆ ਪਿੱਛੇ ਕੋਚ ਦੀ। ਚੱਲ, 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 ਚੱਲ। ਮੈਨੂੰ ਲੱਗਦਾ, ਚੱਲ ਓਏ, BSNL। ਹਾਂ, ਹਾਂ ਨਾ ਕਰ। ਹਾਂ, ਕਬੱਡੀ ਵਾ। ਸਕੂਲੇ ਜਾਣਾ ਅੱਜ? ਕੀ ਗੱਲ ਆ? ਚੱਲ, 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 ਸਲਾਹ ਹੋ ਗਈ ਉਹਨਾਂ ਦੀ। ਤੈਨੂੰ ਚੱਕਣਾ ਐ ਤੇ ਕੀ ਕਹਿੰਦੇ। ਲੱਤਾਂ ਬਚਾ ਕੇ, ਜਿੱਦਾਂ ਦੱਸਿਆ ਸੀ ਤੈਨੂੰ। ਬਾਹਵਾਂ ਅੱਗੇ ਕਰ, ਆਵੇ ਬਾਹਰ ਕੱਢ ਦੇਗਾ, ਵੇਖ ਲੈਣ ਤੇ ਤੁਰੇ ਫਿਰਦੇ ਦੋਵੇਂ।
ਉਹ ਟੱਚ ਲੈ ਭਾਵੇ ਬਾਂਦਰਾ। ਚੱਲ ਪੰਪ ਮਾਰ ਸੈਰ ਵੱਲ ਨੂੰ, ਸੈਰ। ਉਹ ਨੱਪਣਾ ਨਿਗਾ। ਸੈਰ ਵੱਲ ਨੂੰ ਪੰਪ ਮਾਰ, ਸੈਰ ਵੱਲ ਨੂੰ। ਚੱਲ ਛੱਡ ਦੇ। ਆ ਜਾਣ ਕੇ। ਚੱਲ। ਚੱਲ, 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 ਚੱਲ। ਤੇਰਾ ਹੀ ਆ ਅੱਜ, ਤੇਰਾ ਹੀ ਆ, ਤੈਨੂੰ ਹੀ ਵੇਖਣਾ ਅੱਜ ਸਾਰਿਆਂ ਨੇ ਕੀ ਕਰਤੂਤ ਕਰਦਾ ਅੱਜ। ਲੱਤਾਂ ਫੜਾਤੀਆਂ ਈ ਓ। ਭੱਜ ਗਿਆ। ਹਾਂ। ਅੱਜ ਸਹੀ ਆ ਕੰਮ।